ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਆ ਜਿਹੜਾ ਮਿੱਤਰੋ, ਜ਼ਿਲ੍ਹੇ ਮੋਗੇ ਦਾ ਪਿੰਡ ਆ। ਤੇ ਜਦੋਂ ਤੁਸੀਂ ਮੁੱਦਕੀ ਵਾਲੇ ਪਾਸਿਓਂ ਮਾਹਲੇ ਨੂੰ ਐਂਟਰੀ ਮਾਰਦੇ ਹੋ ਤੇ ਪਿੰਡ ਦੇ ਵਿੱਚ ਵੜਦਿਆਂ ਸਾਰ ਦਾਣਾ ਮੰਡੀ ਆਉਂਦੀ ਆ ਰੋਡ ਦੇ ਉੱਤੇ, ਤੇ ਉਹ ਦਾਣਾ ਮੰਡੀ ਦੇ ਬੈਕ ਸਾਈਡ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ। ਇੱਕ ਮੈਂਹ ਦਿਖਾਉਣੀ ਆ ਤੁਹਾਨੂੰ ਮਿੱਤਰੋ, ਚੰਗੀ ਵਜਨ ਵਾਲੀ ਤੇ ਚੰਗੇ ਢਾਂਚੇ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਸਾਰੀ ਗੱਲਬਾਤ ਕਰ ਲੈਂਦੇ ਆ, ਡਿਟੇਲ ਜਾਣ ਲੈਂਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਠੀਕ ਹੈ ਜੀ, ਵਧੀਆ ਬਾਈ।
ਸਿਹਤਾਂ, ਘਰ ਪਰਿਵਾਰ ਬਾਈ?
ਬਹੁਤ ਵਧੀਆ ਬਾਈ, ਬਹੁਤ।
ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ।
ਮੇਰਾ ਨਾਮ ਸੁਖਪਾਲ ਸਿੰਘ ਪਿੰਡ ਮਾਹਲਾ ਕਲਾਂ ਤੇ ਸਨ ਠਾਣਾ ਸਿੰਘ ਸੰਧੂ।
ਜੀ, ਸਨ ਆਫ ਵੀਰੇ? ਜੀ, ਸਨ ਆਫ ਬਾਈ? ਠਾਣਾ ਸਿੰਘ। ਅੱਛਾ ਵੀਰੇ, ਪਾਲਾ ਸੰਧੂ, ਠੀਕ ਹੈ।
ਹਾਂ, ਪਾਲਾ ਸੰਧੂ ਨੂੰ ਕਹਿੰਦੇ ਮੇਰੇ ਪਿੰਡ 'ਚ। ਹਾਂ ਹਾਂ,
ਪਾਲੇ ਬਾਈ, ਜਿਹੜੀ ਮੈਂਹ ਆਪਾਂ ਵੇਚਣੀ ਹੈ ਵੀਰੇ, ਇਹ ਕਿੰਨਵਾਂ ਸੂਆ ਸੂੰਦੀ ਹੈ ਐਤਕੀ ਬਾਈ?
ਇਹ ਤੀਜਾ ਸੂਆ ਸੂਣਾ ਬਾਈ ਯਾਰ।
ਤੀਜਾ ਸੂਆ ਇਹਨੇ ਸੂਣਾ ਬਾਈ ਹੈ।
ਹਾਂ ਬਾਈ,
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ 9 ਕੁ ਦਿਨ ਪਏ ਆ ਬਾਈ, 12 ਤਰੀਕ ਨੂੰ ਦਿਨ ਪੂਰੇ ਆ।
9 ਕੁ ਦਿਨ ਪਏ ਆ, ਠੀਕ ਆ। ਅੱਛਾ, ਦੁੱਧ ਕੀ ਰਿਕਾਰਡ ਆ ਵੀਰੇ ਪਾਲੇ ਬਾਈ ਇਹਦਾ?
ਆਪਣਾ ਬਾਈ 15 ਕਿਲੋ ਦਿੰਦੀ ਰਹੀ ਆ।
ਇਹ ਦੁੱਧ ਦੂਜੇ ਸੂਏ ਹੈ।
ਹਾਂ ਹਾਂ, ਦੂਜੇ ਸੂਏ 15
ਠੀਕ ਹੈ ਬਾਈ। ਅੱਛਾ, ਲੇਵਾ ਭਾਂਡਾ ਫਿਰ ਇਹ ਮੌਕੇ ਤੇ ਤਿਆਰ ਕਰ ਵੀ ਜਦੋਂ 2-4 ਦਿਨ ਰਹਿ ਗਏ ਹਨਾ।
ਮੌਕੇ ਤੇ, ਮੌਕੇ ਤੇ ਬਾਈ, ਮੌਕੇ ਤੇ ਤਿਆਰ ਕਰ। ਹਾਂ ਹਾਂ,
ਅੱਛਾ, ਦਿਨ ਕਿੰਨੀ ਤਰੀਕ ਨੂੰ ਪੂਰੇ ਸੀ ਇਹਦੇ ਬਾਈ?
ਇਹ 12 ਤਰੀਕ ਨੂੰ ਬਾਈ ਦਿਨ ਪੂਰੇ।
12, 9 ਦਿਨ ਪਏ ਆ ਹਜੇ ਦਿਨ ਪੂਰੇ ਹੋਣ ਦੇ ਵਿੱਚ ਹੀ ਹਨਾ। ਫਿਰ ਲੈ ਜੂਗੀ ਫਿਰ ਦਿਨ ਹਜੇ 12 13 ਹਨਾ, ਸੋਹਣੀ ਤਿਆਰ ਹੋ ਜੂਗੀ ਥੱਲੋਂ ਹੂੰ।
ਹਾਂਜੀ ਹਾਂਜੀ, ਹਾਂ ਬਾਈ, ਪੂਰਾ ਵਧੀਆ ਚੱਡਾ ਬਣਾਉਂਦੀ ਐ, ਨਹੀਂ ਗੱਲ ਵਧੀਆ।
ਅੱਛਾ, ਚਵਾਈ ਪੂਰੀ ਤਿਆਰ ਹੋ ਜਾਂਦੀ ਹੈ, ਠੀਕ ਹੈ।
ਹਾਂ ਹਾਂ, ਪੂਰੀ ਫੁੱਲ ਤਿਆਰ,
ਅੱਛਾ, ਜੇ ਕੋਈ ਚੋਣ ਵਾਲੇ ਭਰਾ ਨੇ ਲੈਣੀ ਹੋਵੇ, ਕੋਈ ਓਕੇ ਦੀ ਰਿਪੋਰਟ ਆ ਜਾਵਾ ਵੀਰੇ?
ਜਮਾਂ ਜਮਾਂ ਬਾਈ, ਸਹੀ ਜਮਾਂ।
ਠੀਕ ਹੈ ਵੀ, ਕੋਈ ਲਾਂਭੇ ਵਾਲੀ ਗੱਲ ਤਾਂ ਨਹੀਂ?
ਨਹੀਂ ਨਹੀਂ, ਕੋਈ ਲਾਂਭੇ ਵਾਲੀ ਗੱਲ ਨਹੀਂ ਬਾਈ, ਬਹੁਤ ਵਧੀਆ ਪੋਲੀ ਬਾਈ।
ਠੀਕ ਹੈ ਵੀਰੇ। ਚਵਾਈ ਚੁਈ ਨੂੰ ਪੋਲੀ ਵੀਰੇ? ਅੱਛਾ, ਤੂੰ ਤਾਂ ਚੋਈ ਆ ਘਰੇ, ਨਵੇਂ ਦੁੱਧ ਹੋ ਕੇ ਕਿੰਨਾ ਕੁ ਟਾਈਮ ਮਿਲ ਗਈ ਸੀ ਬਾਅਦ ਚ?
ਅਸੀਂ ਆਪ ਹੀ ਛੱਡੀ ਆ ਬਾਈ ਯਾਰ।
7-8 ਮਹੀਨੇ ਮਿਲਦੇ ਹੋ।
ਹਾਂ, 7-8 ਮਹੀਨੇ। ਹਾਂ,
ਠੀਕ ਹੈ ਵੀਰੇ। ਰੇਟ ਕੀ ਰਹੂਗਾ ਬਾਈ ਇਹਦਾ ਵੀਰੇ?
ਰੇਟ 1.20 ਕਰਦੇ ਬਾਈ, ਕਰ ਲਾਂਗੇ, ਕੋਈ ਗੱਲ ਨਹੀਂ।
ਇੱਕ ਵੀ ਮਾਣ ਤਾਣ ਵਿੱਚੋਂ ਵੀਰੇ। ਠੀਕ ਹੈ। ਕੱਢੀ ਬਾਹਰ ਨੂੰ ਭਰਾ, ਤੋਰੀਂ ਮਾੜਾ ਜਿਹਾ ਖੋਲੀਂ ਵੀਰੇ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂੰਦੀ ਆ। ਸੂਣ ਦੇ ਵਿੱਚ ਹਜੇ ਇਹਨੇ 9 ਦਿਨ ਗਿਣਤੀ ਮੁਤਾਬਕ ਪਏ ਆ, ਤੇ ਜੇ 2-4 ਦਿਨ ਉੱਪਰ ਲੈ ਗਈ ਤਾਂ ਹਜੇ 12-13 ਦਿਨਾਂ ਦੀ ਮੈਂਹ ਕੱਚੀ ਗਿਣ ਕੇ ਖਰੀਦਣੀ ਆ ਤੁਸੀਂ ਮਿੱਤਰੋ।
ਇੱਧਰ ਨੂੰ ਤੋਰਨਾ,
ਲੇਵਾ ਲੂਵਾ ਵਜੂਦ ਵਜਾਦ ਬਹੁਤ ਚੰਗਾ ਮੈਂਹ ਦਾ, ਪਲੀ ਪੁਲੀ ਚੰਗੀ ਆ, ਸੋਹਣੀ ਤਿਆਰ ਹੁੰਦੀ ਆ। ਬਾਈ ਹੁਣੀਆਂ ਦੇ ਵੀ ਮਤਲਬ ਮੌਕੇ ਤੇ 5-4 ਦਿਨ ਰਹਿੰਦੇ ਆ, ਜਦੋਂ ਇਹ ਦਿਨਾਂ ਜਾਂ ਤੇ ਆ ਜਾਂਦੀ ਹੈ ਨਾ, ਉਦੋਂ ਤਿਆਰੀ ਫਿਰ ਇਹ ਕਰਦੀ ਆ ਕਮਾਲ ਮਿੱਤਰੋ।
ਇੱਥੇ
ਤੇ ਰੇਟ ਰੱਖਿਆ ਬਾਈ ਹੁਣਾਂ ਨੇ ਦਾ 1,20,000 ਰੁਪਈਆ, ਵਿੱਚੋਂ ਹੋ ਜਾਊਗਾ ਬਾਈ ਹੁਣੀਆਂ ਦਾ ਵੀ ਮਾਣ ਤਾਣ ਥੋੜਾ ਬਹੁਤਾ। ਤੇ ਲੇਵਾ ਭਾਂਡਾ ਵੀ ਚੰਗਾ, ਸੋਹਣੀ ਤਿਆਰ ਹੋਊਗੀ ਯਾਰ, ਕੱਚੇ ਕੱਚੇ ਆ ਕੱਲੀ ਮੈਂਹ। ਜਿਹੜੇ ਪੁਰਾਣੇ ਦੂਰ ਦੁਰਾਡੇ ਤੇ ਲੈ ਕੇ ਜਾਣੀ ਆ, ਕਈ ਵਾਰੀ ਜਾ ਕੇ ਪਸ਼ੂ ਜੀ ਜੂ ਲਾ ਲੈਂਦਾ ਤੇ ਫਿਰ ਵਧੀਆ ਰਹਿੰਦਾ ਸਗੋਂ ਕੱਚਾ 8-10 ਦਿਨ ਪਸ਼ੂ ਮਿੱਤਰੋ। ਸਿੰਗ ਚੰਗਾ ਵਾ, ਢਾਂਚਾ ਚੰਗਾ ਵਾ, ਪਲੀ ਬਹੁਤ ਆ, ਨਿੱਗਰ ਬਹੁਤ ਆ, ਕੱਦ ਮੈਂਹ ਦਾ ਚੰਗਾ ਵਾ, ਜਿੰਨੀ ਹੈਗੀ ਆ ਡਾਢੀ ਚੰਗੀ ਆ ਯਾਰ ਬਾਈ, ਕੋਈ ਕਹਿਣ ਵਾਲੀ ਗੱਲ ਨਹੀਂ। ਵੀਰੇ ਨੰਬਰ ਸਾਂਝਾ ਕਰੀਏ ਇੱਕ ਵਾਰੀ ਭਰਾ।
7997900098, 79 00098।
ਜੀ 79 ਹਾਂਜੀ 00098, ਠੀਕ ਹੈ ਵੀਰੇ। ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਦੇ ਨਾਲ ਗੱਲਬਾਤ। ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ ਵਾ ਮਿੱਤਰੋ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।